ਅਸਤੇ ਰੋਸ ਇਹੋ ਜੀ ਵਾਰਦਾਤਾ ਕਿਤੇ ਆਪਾਂ ਨੂੰ ਸੁਣਨ ਨੂੰ ਮਿਲਦਾ ਹੈ ਕਿ ਕੋਈ ਗੈਂਗਸਟਰ ਮਾਰਿਆ ਗਿਆ ਕਿ ਕੋਈ ਮਾਰਨ ਵਾਲੇ ਨੂੰ ਫੜ ਕੇ ਪੁਲਿਸ ਨੇ ਅੰਦਰ ਕੀਤਾ ਬਸ ਆਹੀ ਆਪਾਂ ਇੱਥੇ ਬਠਿੰਡੇ 'ਚ ਖੜੇ ਆਂ ਲਾਂਦਾ ਸ਼ੁਰੂਆਤ ਹੋਇਆ ਹੈ ਜਿਸ ਦਿਨੇ ਸਰਕਾਰ 10 ਮਹੀਨਾ ਬਾਅਦ ਹੈ ਸਰਕਾਰ ਲੋਕੀ ਚ ਹਰਵਾਣਾ ਕਰਦਾਂਗੇ 10 ਵਾਰ ਉਹਦੇ ਬਾਅਦ ਦੇਖੋ ਕਿੰਨੇ ਵੱਡੇ ਸਕੈਂਡਲ ਨਿਕਲਣਗੇ ਅੱਜ ਉਹ ਜ਼ੋਰ ਜ਼ਬਰ ਤੇ ਨਾਲ ਡਰਾ ਤਮਕਾ ਕੇ ਪੱਤਰਕਾਰਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰੇ ਜਿਨ੍ਹਾਂ ਦਾ ਹੱਕ ਹੁੰਦਾ ਹੈ ਕੀ ਤੁਸੀਂ ਸਰਕਾਰ ਤੋਂ ਸਵਾਲ ਪੁੱਛੋ ਕਦੇ ਵਿਰੋਧੀਆਂ ਨੂੰ ਦਵਾ ਕੇ ਨਹੀਂ ਡਾਕਟਰ ਸਭ ਤੋਂ ਪਹਿਲਾਂ ਤਾਂ ਅੱਜ ਕਿੰਨੇ ਦੇਖੋ ਗਵਰਨਮੈਂਟ ਆਪੂ ਕੁਝ ਕਮੇਟੀ ਕਰ ਰਹੇ ਨੇ ਨਾ ਨਾ ਤੁਸੀਂ ਦੇਖੋ ਜਿੱਥੇ ਕਾਨੂੰਨ ਵਿਵਸਥਾ ਦੀ ਗੱਲ ਹੈ ਮੁੱਖ ਮੰਤਰੀ ਹੋਏਗਾ ਮੁੱਖ ਮੰਤਰੀ ਹੋਮ ਮਿਨਿਸਟਰ ਹੋਣ ਦੇ ਨਾਂ ਤੇ ਕਾਨੂੰਨ ਵਿਵਸਥਾ ਜਿਹੜੇ ਥੱਲੇ ਆਉਂਦੀ ਹੈ ਐਜ਼ ਮੁੱਖ ਮੰਤਰੀ ਵੀ ਜਮਾ ਫੇਲ ਤੇ ਕਾਨੂੰਨ ਵਿਵਸਥਾ ਐਜ਼ ਹੋਮ ਮਿਨਿਸਟਰ ਦਿੱਤਾ ਇਹੋ ਜਿਹਾ ਝਾੜਾ ਆ ਕੇ ਕਿ ਕਿਸੇ ਨੇ ਕਦੇ ਦੇਖਿਆ ਹੀ ਨਹੀਂ ਕਿ ਰੋਜ਼ ਪੰਜਾਬ ਦੇ ਉੱਤੇ ਜਿਹੋ ਜਿਹੇ ਕਤਲ ਹੋ ਰਹੇ ਨੇ ਜਿਹੋ ਜਿਹੇ ਧੱਕੇ ਹੋ ਰਹੇ ਨੇ ਜਿਹੋ ਜਿਹੇ ਲੁੱਟਾ ਖੋਹ ਫਿਰੋਤੀਆਂ ਜਿਹੜਾ ਕੁਝ ਪੰਜਾਬ 'ਚ ਦੇਖਣ ਨੂੰ ਮਿਲਿਆ ਹੈ ਜਿਸ ਸੰਤੋ ਇਹ ਸਰਕਾਰ ਆਏ ਸਿੱਧੂ ਮਸੇਵਾਲਾ ਦਾ ਕਤਲ ਨਾਮੀ ਇੱਕ ਦੁਨੀਆ ਭਰ 'ਚ ਜਿਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਸੀ ਉਹ ਅੱਜ ਤਾਈਂ ਦਰਦ ਦਾ ਠੋਕਰ ਆ ਖਾਂਦੇ ਉਹਨਾਂ ਦੇ ਪਰਿਵਾਰ ਫਿਰਦਾ ਹੈ ਕਿ ਉਹਨਾਂ ਨੂੰ ਇਨਸਾਫ ਮਿਲ ਜਾਏ ਪਾਏ ਹੋਏ ਮਾ ਕਬੱਡੀ ਦਾ ਪਲੇਅਰ ਅਨੰਗਿਆ ਸਾਹਿਬ ਹੋਣ ਉਹ ਹੋਣ ਇਆ ਫੇਰ ਉਹਦੇ ਬਾਅਦ ਆਪਾਂ ਦੇਖਾ ਕਿ ਰਾਕਟ ਲਾਂਚਰ ਦੇ ਨਾਲ ਕਿਵੇਂ ਇੰਟੈਲੀਜੈਂਸ ਦੇ ਦਫ਼ਤਰ ਵਿੱਚ ਗ੍ਰੇਨੇਡ ਦੇ ਨਾਲ ਇਹੋ ਜਿਹੇ ਰਾਕਟ ਜਿਹੜਾ ਫੌਜਾਂ ਦੇ ਕੋਲ ਹੁੰਦਾ ਹੈ ਪਤਾ ਨਹੀਂ ਕਿੰਨੇ ਸੈਂਕੜੇ ਆਪਣੇ ਪੁਲਿਸ ਸਟੇਸ਼ਨ 'ਚ ਗ੍ਰੇਨੇਡ ਦੇ ਅਟੈਕ ਹੁਣ ਕੱਲ ਅੰਮ੍ਰਿਤਸਰ 'ਚ ਜਿੱਥੇ ਇੱਕ ਵਿਆਹ ਦੇ ਵਿੱਚ ਐਮਐਲਏ ਦੇ ਮੌਜੂਦਗੀ ਵਿੱਚ ਪੁਲਿਸ ਦੀ ਮੌਜੂਦਗੀ ਵਿੱਚ ਇੱਕ ਆਮ ਆਦਮੀ ਦਾ ਸਰਪੰਚ ਨੂੰ ਗੋਲੀਆਂ ਨਾਲ ਲੜਾਤਾ ਉਸ ਤੋਂ ਇੱਕ ਦਿਨ ਪਹਿਲੇ ਮੋਗੇ 'ਚ ਇੱਕ ਨੌਜਵਾਨ ਦੇ ਦਿਨ ਦਿਹਾੜੇ ਕਤਲ ਉਸ ਤੋਂ ਇੱਕ ਦਿਨ ਪਹਿਲੇ ਇੱਕ ਬੀਬੀ ਨੂੰ ਉਹਦਾ ਦਿਨ ਦਿਹਾੜੇ ਦਾ ਮਤਲਬ ਰੋਜ਼ ਦੀ ਰੋਜ਼ ਇਹੋ ਜਿਹੀ ਵਾਰਦਾਤਾ ਕਿਤੇ ਆਪਾਂ ਨੂੰ ਸੁਣਨ ਨੂੰ ਮਿਲਦਾ ਹੈ ਕਿ ਕੋਈ ਗੈਂਗਸਟਰ ਮਾਰਿਆ ਗਿਆ ਕਿ ਕੋਈ ਮਾਰਨ ਵਾਲੇ ਨੂੰ ਫੜ ਕੇ ਪੁਲਿਸ ਨੇ ਅੰਦਰ ਕੀਤਾ ਬਸ ਆਹੀ ਆਪਾਂ ਇੱਥੇ ਬਠਿੰਡੇ 'ਚ ਖੜੇ ਆ ਮੇਲਾ RAM ਜੀ ਜਿਹੜੇ ਪ੍ਰਧਾਨ ਸੀਗੇ ਦੁਕਾਨ ਤੇ ਬਾਹਰ ਬੈਠੇ ਉਹਨਾਂ ਨੂੰ ਦਿਨ ਦਿਹਾੜੇ ਮਾਰਤਾ ਉਹ ਵੈਲਵੈਰ ਵਾਲੇ ਫਿਰੋਜ਼ਪੁਰ 'ਚ ਇਨੇ ਨਾਮੀ ਦੁਕਾਨਦਾਰ ਕੋਨਾਂ ਨਾ ਕੋਈ ਦੁਕਾਨਦਾਰ ਨਾ ਕੋਈ ਵਪਾਰੀ ਨਾ ਕੋਈ ਆਮ ਇਨਸਾਨ ਪੰਜਾਬ 'ਚ ਕੋਈ ਸੁਰੱਖਿਤ ਨਹੀਂ ਹੈ ਲੇਕਿਨ ਮੁੱਖ ਮੰਤਰੀ ਤੇ ਆਮ ਆਦਮੀ ਸਰਕਾਰ ਬੇਪਰਵਾਹ ਹੈ ਉਹ ਕਰਜ਼ੇ ਦੇ ਉੱਤੇ ਕਰਜ਼ੇ ਲੈ ਕੇ ਬਸ ਪੈਸੇ ਕਮਾਉਣ 'ਚ ਲੱਗੀ ਹੋਈ ਹੈ ਕਿ ਪੰਜਾਬ ਦੀ ਹਰ ਜਾਇਦਾਦ ਨੂੰ ਵੇਚ ਕੇ ਪੈਸੇ ਕਮਾ ਲਈਏ ਕੇਜਰੀਵਾਲ ਤੇ ਉਹਨਾਂ ਦੀ ਗੈਂਗ ਦੀ ਜਿਹੜੀ ਲੁੱਟ ਚੱਲ ਰਹੀ ਹੈ ਇੱਕ ਪਾਸੇ ਗੈਂਗਸਟਰ ਲੁੱਟੀ ਜਾ ਰਹੇ ਨੇ ਇੱਕ ਪਾਸੇ ਸਰਕਾਰ ਪੰਜਾਬ ਦੇ ਹੱਕਾਂ ਨੂੰ ਲੁੱਟੀ ਜਾ ਰਹੀ ਹੈ ਤੇ ਪੰਜਾਬੀ ਕਿੱਥੇ ਜਾਂਦੇ ਨੇ ਬੀਬਾ ਜੀ ਇੱਕ ਜਿਹੜੇ ਸਕੈਂਡਲ ਹੋ ਰਹੇ ਨੇ ਜਿਵੇਂ ਇੱਥੇ ਮੈਡੀਕਲ ਦਾ ਸਕੈਂਡਲ ਹੋਇਆ ਜੇ ਕੋਈ ਪੱਤਰਕਾਰ ਉਹ ਜਾ ਕੇ ਕਰਦਾ ਉਹ ਤੇ ਪਰਚਾ ਦੇ ਦਿਓ ਜੇ ਕੋਈ ਪੱਤਰਕਾਰ ਇਹਨਾਂ ਦੀਆਂ ਅੰਦਰੀਆਂ ਗੱਲਾਂ ਕੱਢਦਾ ਉਹ ਤੇ ਪਰਚਾ ਦੇ ਦਿਓ ਸਕੈਂਡਲਾਂ ਦੀ ਸਰਕਾਰ ਬਣੀ ਹੋਈ ਹੈ ਇਹਦੇ ਬਾਰੇ ਅਜੇ ਤਾਂ ਸਕੈਂਡਲਾਂ ਦਾ ਸ਼ੁਰੂਆਤ ਹੋਇਆ ਹੈ ਜਿਸ ਦਿਨੇ ਸਰਕਾਰ 10 ਮਹੀਨਾ ਬਾਅਦ ਹੈ ਸਰਕਾਰ ਲੋਕੀ ਚ ਹਰਵਾਣਾ ਕਰਦਾਂਗੇ 10 ਮਾਰ ਉਹਦੇ ਬਾਅਦ ਦੇਖੋ ਕਿੰਨੇ ਵੱਡੇ ਸਕੈਂਡਲ ਨਿਕਲਣਗੇ ਅੱਜ ਉਹ ਜ਼ੋਰ ਜ਼ਬਰਦਸਤ ਨਾਲ ਡਰਾ ਤਮਕਾ ਕੇ ਪੱਤਰਕਾਰਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰੇ ਜਿਨ੍ਹਾਂ ਦਾ ਹੱਕ ਹੁੰਦਾ ਹੈ ਕਿ ਤੁਸੀਂ ਸਰਕਾਰ ਤੋਂ ਸਵਾਲ ਪੁੱਛੋ ਕਦੇ ਵਿਰੋਧੀਆਂ ਨੂੰ ਦਵਾ ਕੇ ਅਰੇ ਵਿਰੋਧੀਆਂ ਦੇ ਪੁੱਤੇ ਜੋ ਮੂੰਹ ਖੋਲਦਾ ਉਹਦੇ ਉੱਤੇ ਪਰਚੇ ਕਰਕੇ ਅਜਾਪਾ ਦੇਖ ਲਿਆ ਕਾਂਗਰਸ ਦਾ ਪ੍ਰਧਾਨ ਵੀ ਉਹ ਮੂੰਹ ਖੋਲਣ ਚੋਗਾ ਵੀ ਨਹੀਂ ਹੈਗਾ ਕਿਉਂਕਿ ਫਾਈਲ ਉਹਦੀ ਵੀ ਪਈ ਹੈ ਲੇਕਿਨ ਪੱਤਰਕਾਰ ਜਿਨ੍ਹਾਂ ਦਾ ਕੰਮ ਹੁੰਦਾ ਹੈ ਕਿ ਜਿਹੜੀ ਲੁੱਟਾਂ ਹੋ ਰਹੀਆਂ ਨੇ ਜਿਹੜੇ ਲੋਕਾਂ ਦੇ ਮੁੱਦੇ ਨੇ ਉਹਨਾਂ ਦੇ ਬਾਰੇ ਗੱਲ ਕਰੀਏ ਤੇ ਹੁਣ ਉਹਨਾਂ ਨੂੰ ਵੀ ਡਰਾਣ ਤੋਂ ਭੁਗਾ ਕੇ ਉਹਨਾਂ ਦੇ ਉੱਤੇ ਵੀ ਪਰਚੇ ਸੋ ਹਰ ਪੱਖੇ ਜਿਹੜੀ ਇਹ ਸਰਕਾਰ ਫੇਲ ਹੈਗੀ ਇਹ ਇਸ ਚੀਜ਼ ਦਾ ਸਬੂਤ ਹੈ ਕਿ ਲੋਕਾਂ ਨੂੰ ਜਵਾਬ ਨਹੀਂ ਦੇ ਸਕਦੀ ਪੱਤਰਕਾਰਾਂ ਨੂੰ ਜਵਾਬ ਨਹੀਂ ਦੇ ਸਕਦੀ ਜਿਵੇਂ ਕਰਕੇ ਉਹਨਾਂ ਨੂੰ ਡਰਾ ਕੇ ਉਹਨਾਂ ਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕਰੇ ਅਕਾਲੀ ਦਲ ਦਾ ਕੀ ਰੋਲ ਰੂਪ ਹੈ ਜੀ ਅਕਾਲੀ ਦਲ ਡਟ ਕੇ ਉਹਨਾਂ ਪੱਤਰਕਾਰਾਂ ਦੇ ਨਾਲ ਖੜਿਆ ਹੈ ਇਹ ਜੇ ਕਾਨੂੰਨ ਵਿਵਸਥਾ ਦੇ ਨਾਲ ਪੰਜਾਬ ਜਿਸ ਹਾਲਾਤ 'ਚ ਪਹੁੰਚ ਗਿਆ ਜਿਸ ਸ਼੍ਰੋਮਣੀ ਅਕਾਲੀ ਦਲ ਨੇ ਭਾਈਚਾਰੇ ਇੱਕ ਸਾਂਝ ਨੂੰ ਅਮਨ ਸ਼ਾਂਤੀ ਨੂੰ ਬਰਕਰਾਰ ਰੱਖ ਕੇ ਪੰਜਾਬ ਨੂੰ ਵਿਕਾਸ ਦੀ ਲੀਹਾਂ 'ਤੇ ਲਜਾਣ ਵਾਸਤੇ ਦਿਨ ਰਾਤ ਬਾਦਲ ਸਾਹਿਬ ਨੇ ਸਾਰੀ ਉਮਰ ਲਗਾਈ ਅੱਜ ਉਹ ਕਾਨੂੰਨ ਵੀ ਇਹੋ ਜਿਹੀ ਧਝੂਣਾਂ ਉਡਾ ਕੇ ਲੋਕਾਂ ਦੇ ਹਾਲਾਤ ਜਿਹੜੇ ਪੈਦਾ ਕਰਦੇ ਕਿ ਬੱਚੇ ਛੜਛੜ ਪੰਜਾਬ ਬਾਹਰ ਜਾ ਰਹੀ ਇੰਡਸਟਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੀ ਹੈ ਤੇ ਗੈਂਗਸਟਰ ਦਾ ਰਾਜ ਹੈ ਇਹਦੇ ਖਿਲਾਫ ਅਕਾਲੀ ਦਲ ਡਟ ਕੇ ਲੜੂਗੀ ਤੇ ਜੇ ਲੋਕਾਂ ਨੇ ਮੌਕਾ ਦਿੱਤਾ ਇਸ ਕਾਨੂੰਨ ਵਿਵਸਥਾ ਨੂੰ ਸਹੀ ਕਰਕੇ ਇੱਕ ਵਾਰ ਫੇਰ ਪੰਜਾਬ ਨੂੰ ਅਮਨ ਸ਼ਾਂਤੀ ਭਾਈਚਾਰਕ ਸਾਂਝ ਵੱਲ ਲੈ ਕੇ ਜਾਣਾ ਹੈ ਥੈਂਕ ਯੂ